ਸਭ ਤੋਂ ਜ਼ਿਆਦਾ ਵਿਸ਼ਵਾਸ ਆਪਣੇ ਗੁਰੂ ਤੇ ਰੱਖਣਾ। ਵਧੀਆ ਸੋਚੋ, ਚੰਗਾ ਸੋਚੋ ਕਿ ਮੇਰੇ ਨਾਲ ਬੜਾ ਵਧੀਆ ਹੋਣਾ। ਇਸ ਸਮੇਂ ਦੇ ਕੋਲੋਂ ਨਹੀਂ ਹਾਰ ਜੀਦਾ ਹੁੰਦਾ ਕਿ ਮੈਂ ਤਾਂ ਬੜੀ ਦੇਰ ਦਾ ਲੱਗਾ, ਛੇ ਸਾਲ ਹੋ ਗਏ, ਅੱਠ ਸਾਲ ਹੋ ਗਏ, ਕੰਮ ਹੀ ਨਹੀਂ ਬਣਿਆ। ਮੈਂ ਕਹਿੰਦਾ ਜੀ, ਜਦੋਂ ਮਾਲਕ ਦੀ ਕਿਰਪਾ ਹੋ ਗਈ, ਇੱਕ ਰੋਸ਼ਨੀ ਕਿਰਪਾ ਦੀ ਤੁਹਾਡੀ ਜ਼ਿੰਦਗੀ ਤੇ ਹੋ ਗਈ ਨਾ, ਮੈਂ ਕਹਿੰਦਾ ਸੌ ਸਾਲਾਂ ਦਾ ਕੰਮ ਇੱਕ ਪਲ ਦੇ ਵਿੱਚ ਹੋ ਜਾਏਗਾ ਤੁਹਾਡਾ। ਜਿੱਥੇ ਦੁਨੀਆ ਨੂੰ ਸੌ ਸਾਲ ਲੱਗਣੇ ਹੋਣਗੇ ਨਾ ਉਹ ਕੰਮ ਨੂੰ ਪੂਰਾ ਕਰਦੇ, ਮਾਲਕ ਨੇ ਤੁਹਾਡਾ ਇੱਦਾਂ ਹੀ ਕਰਾ ਦੇਣਾ। ਬਸ ਡਰਨਾ ਨਹੀਂ, ਹਾਰ ਨਹੀਂ ਮੰਨਣੀ, ਕਮਜ਼ੋਰ ਨਹੀਂ ਪੈਣਾ। ਮਾਲਕ ਦੀ ਰਜ਼ਾ ਦੇ ਵਿੱਚ ਹਮੇਸ਼ਾ ਆਪਣੇ ਆਪ ਨੂੰ ਹਿੰਮਤ ਦੇ ਕੇ ਰੱਖਣੀ ਕਿ ਮੇਰਾ ਗੁਰੂ ਮੇਰੇ ਨਾਲ ਹੈ, ਮੈਂ ਨਹੀਂ ਕਿਤੇ ਹੋਰ ਜਾ ਕੇ ਕਲਪਣਾ, ਮੈਂ ਕਿਤੇ ਨਹੀਂ ਰੋਣਾ, ਮੈਂ ਕਿਸੇ ਨੂੰ ਦੁੱਖ ਨਹੀਂ ਸੁਣਾਣੇ, ਮੈਂ ਬੜਾ ਖੁਸ਼ ਹਾਂ ਉਹਦੀ ਰਜ਼ਾ ਦੇ ਵਿੱਚ। ਬਹਾਨੇ ਲੱਭਿਆ ਕਰੋ ਸਗੋਂ ਖੁਸ਼ ਰਹਿਣ ਦੇ। ਮੈਂ ਤੁਹਾਨੂੰ ਸੱਚੀ ਦੱਸਣ ਦਿਆ ਜੇ, ਇਹ ਤੁਹਾਡੇ ਉੱਤੇ ਹੀ ਹੈ। ਜੇ ਦੁਖੀ ਰਹਿਣ ਦੇ ਬਹਾਨੇ ਲੱਭਣੇ ਸ਼ੁਰੂ ਕਰ ਦੋਗੇ ਨਾ ਸਵੇਰੇ ਉੱਠਦੇ ਹੀ, ਤਾਂ ਮੈਂ ਕਹਿੰਦਾ ਉਂਗਲੀਆਂ ਤੇ ਕੀ ਹਜ਼ਾਰਾਂ ਬਹਾਨੇ ਮਿਲ ਜਾਣੇ ਤੁਹਾਨੂੰ ਕਿ ਮੇਰਾ ਤਾਂ ਯਾਰ ਕੰਮ ਹੀ ਨਹੀਂ ਬਣਿਆ। ਪਰੇਸ਼ਾਨ ਹੋ ਜਾਓਗੇ ਐਵੇਂ ਸੋਚ ਸੋਚ ਕੇ। ਪਰ ਜੇ ਖੁਸ਼ ਰਹਿਣ ਦੇ ਬਹਾਨੇ ਲੱਭ ਜਾਓਗੇ ਨਾ, ਤੇ ਉਹ ਵੀ ਲੱਖਾਂ ਬਹਾਨੇ ਤੁਹਾਨੂੰ ਲੱਭ ਜਾਣਗੇ। ਖੁਸ਼ ਰਹਿਣਾ ਆਪਾਂ, ਹੱਸਦੇ ਰਹੋ, ਕੋਈ ਗੱਲ ਨਹੀਂ, ਇਹ ਸਾਰੇ ਤੂਫਾਨ ਆਪੇ ਪਿੱਛੇ ਹੋਣਗੇ। ਮਾਲਕ ਨੇ ਬਾਂਹ ਫੜੀ ਹੋਈ, ਮਾਲਕ ਨੇ ਸਾਂਭਿਆ ਹੈ ਤੁਹਾਨੂੰ, ਇੱਥੇ ਨਹੀਂ ਕੋਈ ਸੁੱਟ ਸਕਦਾ ਤੁਹਾਨੂੰ, ਇਹ ਗੱਲ ਯਾਦ ਰੱਖਣਾ। ਕੋਈ ਚਾਹ ਕੇ ਵੀ ਤੁਹਾਡਾ ਮਾੜਾ ਨਹੀਂ ਕਰ ਸਕਦਾ। ਬੜਾ ਭਰੋਸਾ ਜੀ ਆਪਣੇ ਰੱਬ ਤੇ, ਬਹੁਤ ਹੀ ਵਿਸ਼ਵਾਸ ਹੈ। ਪਤਾ ਕੀ ਗੱਲ ਹੈ ਜੀ, ਬੜੀਆਂ ਸੱਟਾਂ ਖਾਧੀਆਂ ਜ਼ਿੰਦਗੀ 'ਚ। ਪਹਿਲੇ ਥੋੜ੍ਹੀ ਨਾ ਸੋਚ ਅਲੱਗ ਸੀ ਕਿ ਜੇ ਕੋਈ ਚੀਜ਼ ਮੰਗ ਲਈ ਰੱਬ ਕੋਲੋਂ ਤੇ ਨਹੀਂ ਮਿਲੀ ਤੇ ਰੱਬ ਕੋਲੋਂ ਵੀ ਆਪਾਂ ਨਾਰਾਜ਼ ਹੋ ਗਏ ਕਿ ਇੱਦਾਂ ਕਿਉਂ ਕਰਤਾ ਮੇਰੇ ਨਾਲ ਰੱਬਾ, ਮੈਂ ਇੰਨਾ ਜ਼ਿਆਦਾ ਮੰਨਦਾ ਫੇਰ ਵੀ ਤੂੰ ਇੱਦਾਂ ਕਰਤਾ। ਪਰ ਹੁਣ ਜਿਹੜੀ ਸਮਝ ਆ ਚੁੱਕੀ ਹੈ ਨਾ, ਹੁਣ ਰੱਬ ਦੇ ਨਾਲ ਗਿਲਾ ਸ਼ਿਕਵਾ ਕਰ ਹੀ ਨਹੀਂ ਸਕਦਾ। ਜਿੰਨੇ ਸਾਹ ਲਿਖੇ ਆ ਉਹਦੇ ਸ਼ੁਕਰਾਨੇ 'ਚ ਹੀ ਜਾਣਗੇ, ਕਿਉਂਕਿ ਦੇਖੋ ਇਹ ਜ਼ਿੰਦਗੀ ਬਹੁਤ ਔਖੀ ਹੈ ਤੇ ਦੁਨੀਆ ਬਹੁਤ ਮਤਲਬੀ ਹੈ। ਆਪਾਂ ਵਿਸ਼ਵਾਸ ਖੁਦ ਕਰਦੇ ਹਾਂ ਦੁਨੀਆ 'ਤੇ, ਦੁਨੀਆ ਨੂੰ ਦੁੱਖ ਖੁਦ ਦੱਸਦੇ ਹਾਂ, ਤਕਲੀਫਾਂ ਕਿਸੇ ਦੇ ਅੱਗੇ ਜਾ ਕੇ ਖੁਦ ਦੱਸਦੇ ਹਾਂ, ਭਰੋਸਾ ਦੁਨੀਆ 'ਤੇ ਖੁਦ ਕਰਦੇ ਹਾਂ, ਤੇ ਜਦੋਂ ਫਿਰ ਧੋਖਾ ਮਿਲਦਾ ਫਿਰ ਨਾਮ ਰੱਬ 'ਤੇ ਲਾਉਂਦੇ ਹਾਂ। ਸੋ ਮਾਲਕ ਤਾਂ ਜੀ ਸਾਨੂੰ ਸਮਝਾ ਰਿਹਾ ਕਿ ਪੁੱਤਰਾ ਜ਼ਿੰਦਗੀ ਇਹੋ ਹੀ ਹੈ, ਜ਼ਿੰਦਗੀ 'ਚ ਬਾਂਹ ਕਿਸੇ ਨੇ ਫੜਨੀ ਨਹੀਂ, ਸੌਖਾ ਵਕਤ ਹੋਏਗਾ ਤੇ ਸਾਰੇ ਤੇਰੇ ਕੋਲ ਆ ਕੇ ਬਹਿਣਗੇ, ਹੱਸਣਗੇ, ਸਭ ਕੁਝ ਕਰਨਗੇ, ਪਰ ਜਦੋਂ ਭਾਰਾ ਸਮਾਂ, ਜਦੋਂ ਤੈਨੂੰ ਲੋੜ ਹੋਈ ਤਾਂ ਤੇਰੇ ਲਈ ਕਿਸੇ ਨੇ ਹੱਥ ਅੱਗੇ ਨਹੀਂ ਕਰਨਾ। ਇਸ ਲਈ ਤੂੰ ਨਾ ਇੰਨਾ ਜ਼ਿਆਦਾ ਭਰੋਸਾ ਕਰ ਕਿਸੇ ਤੇ, ਮੈਂ ਬੈਠਾ ਤੇਰੇ ਲਈ। ਮਾਲਕ ਤਾਂ ਜੀ ਸਾਂਭ ਹੀ ਲੈਂਦਾ। ਦੇਖੋ ਦੁਨੀਆ ਤੁਹਾਨੂੰ ਥੱਲੇ ਸੁੱਟ ਕੇ ਚਲੀ ਗਈ, ਕੋਈ ਫਰਕ ਨਹੀਂ ਪੈਂਦਾ, ਮਾਲਕ ਨੇ ਸਾਂਭ ਲੈਣਾ ਆਪਣੇ ਆਪ, ਆਪਣੇ ਤਰੀਕੇ ਨਾਲ ਸਾਂਭ ਲੈਣਾ ਉਹਨੇ। ਇਹ ਬਸ ਗੱਲ ਇਹੋ ਹੀ ਹੈ ਕਿ ਭਰੋਸਾ ਤੁਸੀਂ ਰੱਖੋ ਕਿ ਨਹੀਂ ਜੀ ਮੈਂ ਤਾਂ ਪਿੱਛੇ ਹੀ ਰਹਿਣਾ, ਮੈਂ ਨਹੀਂ ਹੁਣ ਅੱਗੇ ਵਧ ਸਕਦਾ, ਹੁਣ ਤਾਂ ਖਤਮ ਹੈ ਜੀ ਜ਼ਿੰਦਗੀ। ਇਹ ਸ਼ਬਦ ਤੁਹਾਡੇ ਕੋਲੋਂ ਨਹੀਂ ਨਿਕਲਣੇ ਚਾਹੀਦੇ। ਤੁਸੀਂ ਕੀ ਕਹਿਣਾ ਕਿ ਮੇਰਾ ਮਾਲਕ ਸਾਂਭੀ ਬੈਠਾ, ਮੈਨੂੰ ਪੂਰਾ ਵਿਸ਼ਵਾਸ ਆ ਆਪਣੇ ਗੁਰੂ ਤੇ। ਜਿਹੜੇ ਕਿਸਮਤ ਦੇ ਪੰਨੇ ਮੈਨੂੰ ਲੱਗਦੇ ਪਏ ਕਿ ਕੁਛ ਨਹੀਂ ਲਿਖਿਆ, ਮੇਰਾ ਮਾਲਕ ਬੜੀ ਸੋਹਣੀ ਤਕਦੀਰ ਲਿਖਦਾ ਪਿਆ ਮੇਰੀ। ਮੇਰੀ ਕਹਾਣੀ ਖਤਮ ਨਹੀਂ ਹੋਈ, ਮੇਰਾ ਮਾਲਕ ਅਜੇ ਲਿਖਣ ਦਿਆ ਕਹਾਣੀ। ਵਿਸ਼ਵਾਸ ਰੱਖੋ, ਵਧੀਆ ਹੋਏਗਾ।